ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਜਿੰਨਾ ਵੀ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਏ ਕਿ ਉਹਨਾਂ ਦੇ ਘਰ ਦੇ ਵਿੱਚੋਂ ਗਰੀਬੀ ਤੇ ਕੰਗਾਲੀ ਦੂਰ ਨਹੀਂ ਹੁੰਦੀ ਤੇ ਉਹਨਾਂ ਦੇ ਕਾਰੋਬਾਰ ਦੇ ਵਿੱਚ ਤਰੱਕੀ ਨਹੀਂ ਹੁੰਦੀ, ਉਹਨਾਂ ਨੂੰ ਕੰਮ ਕਰਦੇ ਸਮੇਂ, ਮਿਹਨਤ ਕਰਦੇ ਸਮੇਂ ਵੀ ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਸੀਂ ਇਹ ਕੁਝ ਗਲਤੀਆਂ ਕਰਦੇ ਹੋ ਤਾਂ ਇਹਨਾਂ ਗਲਤੀਆਂ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਗਰੀਬੀ ਤੇ ਕੰਗਾਲੀ ਆਉਂਦੀ ਹੈ, ਜਿਸ ਕਰਕੇ ਤੁਹਾਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚੋਂ ਗਰੀਬੀ ਤੇ ਕੰਗਾਲੀ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਭੁੱਲ ਕੇ ਵੀ ਇਹ ਕੁਝ ਗਲਤੀਆਂ ਨਾ ਕਰੋ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਤੇ ਇਸ ਤੋਂ ਇਲਾਵਾ ਇਹ ਤਿੰਨ ਕੰਮ ਸ਼ਨੀਵਾਰ ਦੇ ਦਿਨ ਤੁਸੀਂ ਕਰਨਾ ਸ਼ੁਰੂ ਕਰ ਦਿਓਗੇ ਤਾਂ ਇਹ ਤਿੰਨ ਲੋਕਾਂ ਦੀ ਸੁੱਤੀ ਹੋਈ ਕਿਸਮਤ ਹੈ ਜਿਹੜੀ ਉਹ ਜਾਗ ਜਾਵੇਗੀ। ਸਾਨੂੰ ਕਿਹੜੇ ਉਹ ਤਿੰਨ ਕੰਮ ਨੇ ਜਿਹੜੇ ਕਰਨੇ ਚਾਹੀਦੇ ਨੇ ਜਿਸ ਦੇ ਨਾਲ ਸਾਡੀ ਜ਼ਿੰਦਗੀ ਬਦਲ ਸਕਦੀ ਹੈ, ਇਹ ਸਾਰੇ ਵਿਚਾਰ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝੇ ਕਰਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਾਧ ਸੰਗਤ ਜੀ, ਪਾਠ ਪੂਜਾ ਕਰਦੇ ਸਮੇਂ ਧਿਆਨ ਰੱਖਣ ਯੋਗ ਗਿਆਰਾਂ ਗੱਲਾਂ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਪਾਠ ਪੂਜਾ ਕਰਨ ਤੋਂ ਬਾਅਦ ਦੇ ਵਿੱਚ ਵੀ ਸਾਨੂੰ ਇੰਨੇ ਦੁੱਖ ਤੇ ਕਸ਼ਟਾਂ ਤੇ ਬਿਮਾਰੀਆਂ ਦਾ ਸਾਹਮਣਾ ਕਿਉਂ ਕਰਨਾ ਪੈਂਦਾ ਹੈ। ਆਖਰ ਅਸੀਂ ਉਹ ਕਿਹੜੀਆਂ ਗਲਤੀਆਂ ਕਰ ਦਿੰਦੇ ਹਾਂ ਜਿਨ੍ਹਾਂ ਦੇ ਕਰਕੇ ਸਾਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀਆਂ ਤੇ ਦਿੱਕਤਾਂ ਦਾ ਸਾਹਮਣਾ ਆਪਣੀ ਜ਼ਿੰਦਗੀ ਦੇ ਵਿੱਚ ਹਰ ਮੋੜ ਤੇ ਕਰਨਾ ਪੈਂਦਾ ਹੈ। ਆਖਿਰ ਸਾਧ ਸੰਗਤ ਜੀ, ਅਸੀਂ ਪਾਠ ਪੂਜਾ ਕਰਦੇ ਸਮੇਂ ਕੁਝ ਅਜਿਹੀਆਂ ਗਲਤੀਆਂ ਕਰਦੇ ਹਾਂ ਜਿਨ੍ਹਾਂ ਦੇ ਕਰਕੇ ਸਾਨੂੰ ਇਹਨਾਂ ਪਰੇਸ਼ਾਨੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਉਹ ਕਿਹੜੀਆਂ ਗਲਤੀਆਂ ਨੇ, ਅੱਜ ਅਸੀਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਾਂਗੇ।
ਇਹ ਸਾਰੀ ਜਾਣਕਾਰੀ ਦੇ ਲਈ ਤੁਸੀਂ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ, ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਫਾਇਦੇ ਵਾਲੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਪਾਠ ਪੂਜਾ ਕਰਦੇ ਸਮੇਂ ਸਾਨੂੰ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ ਤੇ ਕਿਹੜੀਆਂ ਗੱਲਾਂ ਦਾ ਖਾਸ ਰੂਪ ਦੇ ਵਿੱਚ ਸਾਨੂੰ ਧਿਆਨ ਵੀ ਰੱਖਣਾ ਚਾਹੀਦਾ ਹੈ, ਆਓ ਜਾਣਦੇ ਹਾਂ। ਸਭ ਤੋਂ ਪਹਿਲੀ ਗੱਲ, ਵਾਸਤੂ ਸ਼ਾਸਤਰ ਦੇ ਅਨੁਸਾਰ ਸਾਧ ਸੰਗਤ ਜੀ, ਸਾਨੂੰ ਪਾਠ ਪੂਜਾ ਕਰਦੇ ਸਮੇਂ ਕਦੇ ਵੀ ਗੰਦੇ ਕੱਪੜੇ ਪਾ ਕੇ ਪਾਠ ਪੂਜਾ ਨਹੀਂ ਕਰਨੀ ਚਾਹੀਦੀ। ਮਾਨਵਤਾ ਦੇ ਅਨੁਸਾਰ ਅਜਿਹਾ ਕਰਨ ਦੇ ਨਾਲ ਘਰ ਦੇ ਵਿੱਚ ਘੋਰ ਕੰਗਾਲੀ ਤੇ ਦਲਿੱਦਰਤਾ ਆਉਂਦੀ ਹੈ। ਪਾਠ ਪੂਜਾ ਕਰਦੇ ਸਮੇਂ ਸਾਨੂੰ ਆਪਣੇ ਮਨ ਨੂੰ ਹਮੇਸ਼ਾ ਬਾਹਰੋਂ ਰੋਕ ਕੇ ਇੱਕ ਮਨ ਇੱਕ ਚਿੱਤ ਹੋ ਕੇ ਪੂਰੀ ਤਰ੍ਹਾਂ ਪਵਿੱਤਰ ਰੱਖਣਾ ਚਾਹੀਦਾ ਹੈ ਤੇ ਪੂਜਾ ਦੇ ਦੌਰਾਨ ਕਦੇ ਵੀ ਮਨ ਨੂੰ ਦੂਸ਼ਿਤ ਨਹੀਂ ਰੱਖਣਾ ਚਾਹੀਦਾ, ਕਿਉਂਕਿ ਪਾਠ ਪੂਜਾ ਦੇ ਸਮੇਂ ਜੇਕਰ ਅਸੀਂ ਮਨ ਦੇ ਵਿੱਚ ਬੁਰੇ ਖਿਆਲ ਰੱਖਦੇ ਹਾਂ ਤਾਂ ਸਾਨੂੰ ਉਸ ਪਾਠ ਪੂਜਾ ਦਾ ਸ਼ੁਭ ਫਲ ਪ੍ਰਾਪਤ ਨਹੀਂ ਹੁੰਦਾ। ਇਸ ਤੋਂ ਇਲਾਵਾ ਸਾਨੂੰ ਅਪਵਿੱਤਰਤਾ ਬਰਤਨ ਦੇ ਵਿੱਚ ਗੰਗਾ ਜਲ ਨਹੀਂ ਰੱਖਣਾ ਚਾਹੀਦਾ। ਅਪਵਿੱਤਰ ਧਾਤੂ ਜਿਵੇਂ ਕਿ ਐਲੂਮੀਨੀਅਮ ਤੇ ਲੋਹੇ ਦੇ ਬਰਤਨ ਦੇ ਵਿੱਚ ਵੀ ਗੰਗਾ ਜਲ ਨਹੀਂ ਰੱਖਣਾ ਚਾਹੀਦਾ, ਕਿਉਂਕਿ ਸਾਧ ਸੰਗਤ ਜੀ, ਗੰਗਾ ਜਲ ਨੂੰ ਤਾਂਬੇ ਦੇ ਬਰਤਨ ਦੇ ਵਿੱਚ ਹੀ ਰੱਖਣਾ ਸ਼ੁਭ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਪੂਜਾ ਕਰਨ ਦੇ ਲਈ ਪੂਜਾ ਵਾਲੇ ਸਥਾਨ ਉੱਤੇ ਫੁੱਲ ਰੱਖਦੇ ਹੋ ਤੇ ਉਹ ਸੁੱਕ ਜਾਂਦੇ ਹਨ, ਤਾਂ ਤੁਹਾਨੂੰ ਕਦੇ ਵੀ ਉਹਨਾਂ ਨੂੰ ਉੱਦਾਂ ਹੀ ਨਹੀਂ ਸੁੱਟਣਾ ਚਾਹੀਦਾ, ਸਗੋਂ ਸਾਧ ਸੰਗਤ ਜੀ, ਸਾਨੂੰ ਉਹਨਾਂ ਸੁੱਕੇ ਹੋਏ ਫੁੱਲਾਂ ਨੂੰ ਕਿਸੇ ਪਵਿੱਤਰ ਨਦੀ ਦੇ ਵਿੱਚ ਸਾਨੂੰ ਜਲ ਪ੍ਰਵਾਹ ਕਰਨਾ ਚਾਹੀਦਾ ਹੈ। ਤੇ ਹਮੇਸ਼ਾ ਲਈ ਇਸਤਰੀਆਂ ਨੂੰ ਕਦੇ ਵੀ ਭੁੱਲ ਕੇ ਵੀ ਪਾਠ ਪੂਜਾ ਘਰ ਦੇ ਵਿੱਚ ਸ਼ੰਖ ਨੂੰ ਨਹੀਂ ਵਜਾਉਣਾ ਚਾਹੀਦਾ। ਅਜਿਹਾ ਕਰਨ ਦੇ ਨਾਲ ਮਾਤਾ ਲਕਸ਼ਮੀ ਹਮੇਸ਼ਾ ਹਮੇਸ਼ਾ ਦੇ ਲਈ ਉਹਨਾਂ ਦੇ ਘਰ ਦੇ ਵਿੱਚੋਂ ਚਲੀ ਜਾਂਦੀ ਹੈ ਤੇ ਜਿਸ ਕਾਰਨ ਉਸ ਘਰ ਦੇ ਵਿੱਚ ਧਨ ਦੌਲਤ ਦੀ ਵੀ ਵੱਡੀ ਹਾਨੀ ਹੁੰਦੀ ਹੈ ਤੇ ਉਹਨਾਂ ਨੂੰ ਆਰਥਿਕ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਦੋਸ਼ ਪੂਜਾ ਸਥਾਨ ਵਾਲੀ ਜਗ੍ਹਾ ਤੇ ਸਾਨੂੰ ਕਦੇ ਵੀ ਪਿੱਠ ਕਰਕੇ ਨਹੀਂ ਬੈਠਣਾ ਚਾਹੀਦਾ। ਅਜਿਹਾ ਕਰਨ ਦੇ ਨਾਲ ਦੇਵੀ ਦੇਵਤਿਆਂ ਦਾ ਨਿਰਾਦਰ ਕਰਨ ਦੇ ਬਰਾਬਰ ਹੁੰਦਾ ਹੈ, ਜਿਸ ਕਰਕੇ ਸਾਧ ਸੰਗਤ ਜੀ ਉਹ ਸਾਡੇ ਨਾਲ ਬੇਹੱਦ ਨਾਰਾਜ਼ ਹੋ ਜਾਂਦੇ ਹਨ, ਜਿਸ ਕਰਕੇ ਸਾਨੂੰ ਦੁੱਖਾਂ, ਕਸ਼ਟਾਂ, ਮੁਸੀਬਤਾਂ ਦਾ ਅਸਥਾਈ ਰੂਪ ਦੇ ਵਿੱਚ ਸਾਹਮਣਾ ਵੀ ਕਰਨਾ ਪੈਂਦਾ ਹੈ। ਸਾਧ ਸੰਗਤ ਜੀ, ਆਮ ਤੌਰ ਤੇ ਫੁੱਲਾਂ ਨੂੰ ਹੱਥਾਂ ਦੇ ਵਿੱਚ ਰੱਖ ਕੇ ਭਗਵਾਨ ਨੂੰ ਅਰਪਿਤ ਕੀਤੇ ਜਾਂਦੇ ਹਨ, ਪਰ ਅਜਿਹਾ ਕਰਨਾ ਬਹੁਤ ਹੀ ਜ਼ਿਆਦਾ ਅਸ਼ੁਭ ਹੁੰਦਾ ਹੈ ਤੇ ਫੁੱਲਾਂ ਨੂੰ ਭਗਵਾਨ ਤੇ ਅਰਪਿਤ ਕਰਨ ਦੇ ਲਈ ਫੁੱਲਾਂ ਨੂੰ ਕਿਸੇ ਪਵਿੱਤਰ ਪਾਤਰ ਦੇ ਵਿੱਚ ਰੱਖਣਾ ਚਾਹੀਦਾ ਹੈ ਤੇ ਉਸ ਪਵਿੱਤਰ ਪਾਤਰ ਵਿੱਚੋਂ ਹੀ ਫੁੱਲਾਂ ਨੂੰ ਲੈ ਕੇ ਦੇਵੀ ਦੇਵਤਿਆਂ ਨੂੰ ਉਹ ਫੁੱਲ ਅਰਪਿਤ ਕਰਨੇ ਚਾਹੀਦੇ ਹਨ। ਅਜਿਹਾ ਕਰਨ ਦੇ ਨਾਲ ਘਰ ਦੇ ਵਿੱਚ ਸੁੱਖ ਸ਼ਾਂਤੀ ਆਉਂਦੀ ਹੈ। ਤੇ ਬਹੁਤ ਸਾਰੇ ਲੋਕ ਅਜਿਹੇ ਵੀ ਹੁੰਦੇ ਨੇ ਸਾਧ ਸੰਗਤ ਜੀ, ਜੋ ਦੀਪਕ ਨਾਲ ਦੀਪਕ ਲਗਾ ਕੇ ਜਲਾ ਲੈਂਦੇ ਨੇ ਤੇ ਸ਼ਾਸਤਰਾਂ ਦੇ ਅਨੁਸਾਰ ਅਜਿਹਾ ਕਰਨ ਦੇ ਨਾਲ ਉਹ ਵਿਅਕਤੀ ਜਲਦੀ ਰੋਗੀ ਹੋ ਜਾਂਦੇ ਨੇ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਕਸ਼ਟਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਇਸ ਲਈ ਕਦੇ ਵੀ ਦੀਪਕ ਦੇ ਨਾਲ ਦੀਪਕ ਲਾ ਕੇ ਨਾ ਜਗਾਓ, ਕਿਉਂਕਿ ਅਜਿਹਾ ਕਰਨਾ ਸਾਡੇ ਲਈ ਬਹੁਤ ਜ਼ਿਆਦਾ ਅਸ਼ੁਭ ਸਾਬਿਤ ਹੁੰਦਾ ਹੈ। ਤੇ ਇਸ ਦੇ ਨਾਲ ਨਾਲ ਘਰ ਦੇ ਵਿੱਚ ਪੂਜਾ ਸਥਾਨ ਵਾਲੇ ਥਾਂ ਦੇ ਉੱਤੇ ਕਦੇ ਵੀ ਸਾਨੂੰ ਕਦੇ ਵੀ ਦੇਵੀ ਦੇਵਤਿਆਂ ਦੀਆਂ ਟੁੱਟੀਆਂ ਹੋਈਆਂ ਮੂਰਤੀਆਂ ਤੇ ਫਟੀਆਂ ਤਸਵੀਰਾਂ ਨਹੀਂ ਰੱਖਣੀਆਂ ਚਾਹੀਦੀਆਂ, ਜਿਨ੍ਹਾਂ ਨੂੰ ਰੱਖਣ ਦੇ ਨਾਲ ਘਰ ਦੇ ਵਿੱਚ ਦੁੱਖ ਕਲੇਸ਼ ਵੱਧਦੇ ਹਨ ਤੇ ਹਮੇਸ਼ਾ ਲਈ ਲੜਾਈ ਝਗੜੇ ਹੁੰਦੇ ਰਹਿੰਦੇ ਹਨ। ਅਜਿਹਾ ਕਰਨ ਨਾਲ ਘਰ ਦੀ ਸ਼ਾਂਤੀ ਭੰਗ ਹੁੰਦੀ ਏ ਤੇ ਇਸ ਲਈ ਘਰ ਦੇ ਵਿੱਚ ਪੂਜਾ ਸਥਾਨ ਹਮੇਸ਼ਾ ਦੇ ਸਾਫ਼ ਸੁਥਰੀਆਂ ਸਾਬਤ ਮੂਰਤੀਆਂ ਹੀ ਰੱਖੀਆਂ ਜਾਣ। ਅਜਿਹਾ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਬੇਹੱਦ ਖੁਸ਼ਹਾਲੀ ਆਵੇਗੀ। ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਕਦੇ ਵੀ ਸਾਨੂੰ ਭਗਵਾਨ ਦੀ ਪੂਜਾ ਕਰਦੇ ਸਮੇਂ ਜਾਂ ਫਿਰ ਕਦੇ ਵੀ ਕਿਸੇ ਵੱਡੇ ਨਾਲ ਮਿਲਦੇ ਸਮੇਂ ਇੱਕ ਹੱਥ ਦੇ ਨਾਲ ਬਿਲਕੁਲ ਵੀ ਨਮਸਕਾਰ ਨਹੀਂ ਕਰਨੀ ਚਾਹੀਦੀ। ਅਜਿਹਾ ਕਰਨ ਦੇ ਨਾਲ ਭਗਵਾਨ ਤੁਹਾਡੇ ਨਾਲ ਨਾਰਾਜ਼ ਹੋ ਜਾਂਦੇ ਹਨ ਤੇ ਜਿਸ ਦੇ ਨਾਲ ਤੁਹਾਡੇ ਸਿੱਧੇ ਕਰਮ ਵੀ ਪੁੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਪੂਜਾ ਸਥਾਨ ਦੇ ਉੱਤੇ ਸਾਨੂੰ ਪਵਿੱਤਰਤਾ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਉਸ ਸਥਾਨ ਉੱਤੇ ਜੁੱਤੇ, ਚੱਪਲ ਜਾਂ ਜੁਰਾਬਾਂ ਪਾ ਕੇ ਕੋਈ ਵੀ ਵਿਅਕਤੀ ਨਹੀਂ ਜਾਣਾ ਚਾਹੀਦਾ, ਕਿਉਂਕਿ ਅਜਿਹਾ ਕਰਨ ਦੇ ਨਾਲ ਘਰ ਦੇ ਵਿੱਚ ਧਨ ਦੀ ਕਮੀ ਆਉਂਦੀ ਏ। ਤੇ ਇਸ ਤੋਂ ਇਲਾਵਾ ਸਾਨੂੰ ਪੂਜਾ ਸਥਾਨ ਤੇ ਕੋਈ ਵੀ ਗੰਦਗੀ, ਗੰਦੀ ਵਸਤੂ ਜਾਂ ਗੰਦਗੀ ਨਹੀਂ ਰੱਖਣੀ ਚਾਹੀਦੀ। ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਪੂਜਾ ਸਥਾਨ ਦੀ ਸਫਾਈ ਦਾ ਖਾਸ ਧਿਆਨ ਜ਼ਰੂਰ ਰੱਖਿਓ।
ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਜਲ, ਦੁੱਧ, ਦਹੀਂ ਭਗਵਾਨ ਦੇ ਪੂਜਾ ਸਥਾਨ ਉੱਤੇ ਅਰਪਿਤ ਕਰਨ ਦੇ ਸਮੇਂ ਉਹਨਾਂ ਦੇ ਵਿੱਚ ਕਦੇ ਵੀ ਆਪਣੀ ਉਂਗਲੀ ਨਹੀਂ ਪਾਉਣੀ ਚਾਹੀਦੀ। ਅਜਿਹਾ ਕਰਨ ਦੇ ਨਾਲ ਉਹ ਜਲ, ਦੁੱਧ, ਦਹੀਂ ਉਹ ਅਪਵਿੱਤਰ ਹੋ ਜਾਂਦਾ ਹੈ, ਜਿਸ ਕਾਰਨ ਸਾਡਾ ਟੇਕਿਆ ਮੱਥਾ ਉਹਨਾਂ ਦੇ ਚਰਨਾਂ ਦੇ ਵਿੱਚ ਸਵੀਕਾਰ ਨਹੀਂ ਹੁੰਦਾ ਤੇ ਸਾਨੂੰ ਭਗਵਾਨ ਵੱਲੋਂ ਕੋਈ ਵੀ ਸ਼ੁਭ ਫਲ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਤੋਂ ਇਲਾਵਾ ਪਾਠ ਪੂਜਾ ਕਰਦੇ ਸਮੇਂ ਇੱਕ ਇਸ ਗੱਲ ਦਾ ਵੀ ਖਾਸ ਧਿਆਨ ਰੱਖੋ ਕਿ ਕਦੇ ਵੀ ਤੁਹਾਡੇ ਪੂਜਾ ਕਰਦੇ ਸਮੇਂ ਤੁਹਾਡੇ ਨੇੜੇ ਤੇੜੇ ਸ਼ੋਰ ਸ਼ਰਾਬਾ ਨਹੀਂ ਹੋਣਾ ਚਾਹੀਦਾ। ਇਸ ਕਾਰਨ ਤੁਹਾਡੀ ਕੀਤੀ ਪੂਜਾ ਅਧੂਰੀ ਹੀ ਰਹਿ ਜਾਂਦੀ ਹੈ ਤੇ ਤੁਸੀਂ ਮਨ ਮਨ ਚਾਹਾ ਫਲ ਪ੍ਰਾਪਤ ਕਰਨ ਤੋਂ ਵੀ ਵਾਂਝੇ ਰਹਿ ਜਾਂਦੇ ਹੋ। ਪੂਜਾ ਸਥਾਨ ਵਾਲੀ ਥਾਂ ਦੇ ਉੱਤੇ ਹਮੇਸ਼ਾ ਸ਼ਾਂਤੀ ਹੋਣੀ ਚਾਹੀਦੀ ਹੈ। ਤੋ ਸਾਧ ਸੰਗਤ ਜੀ, ਇਹੀ ਸਨ ਕੁਝ ਗਲਤੀਆਂ ਜੋ ਅਸੀਂ ਪਾਠ ਪਾਠ ਪੂਜਾ ਕਰਨ ਦੇ ਸਮੇਂ ਅਸੀਂ ਕਰਦੇ ਹਾਂ ਤੇ ਜਿਹੜੀਆਂ ਗਲਤੀਆਂ ਦੇ ਕਰਕੇ ਸਾਡੇ ਪਾਠ ਪੂਜਾ ਕਰਨ ਦੇ ਕਰਦੇ ਸਮੇਂ ਵੀ ਸਾਡੇ ਘਰ ਦੇ ਵਿੱਚ ਗਰੀਬੀ ਤੇ ਕੰਗਾਲੀ ਬਣੀ ਰਹਿੰਦੀ ਏ। ਇਹ ਗਲਤੀਆਂ ਦੇ ਕਰਕੇ ਹੀ ਸਾਡੇ ਘਰ 'ਚੋਂ ਗਰੀਬੀ ਦੂਰ ਨਹੀਂ ਹੁੰਦੀ। ਇਹਨਾਂ ਗਲਤੀਆਂ ਨੂੰ ਤੁਸੀਂ ਵੀ ਅੱਜ ਤੋਂ ਹੀ ਕਰਨਾ ਬੰਦ ਕਰ ਦਿਓ। ਤੁਹਾਡੇ ਵੀ ਸਾਰੇ ਦੁੱਖ ਤਕਲੀਫ ਨੇ ਜਿਹੜੇ ਜਿਹੜੀਆਂ ਪਰੇਸ਼ਾਨੀਆਂ ਨੇ ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਇਹ ਵੱਡੀ ਭਵਿੱਖਬਾਣੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਗਿਆਰਾਂ ਤਰੀਕ ਨੂੰ ਆਉਣ ਵਾਲਾ ਸ਼ਨੀਵਾਰ ਇਹਨਾਂ ਤਿੰਨ ਰਾਸ਼ੀ ਵਾਲਿਆਂ ਦੀ ਕਿਸਮਤ ਪਲਟ ਕੇ ਰੱਖ ਦੇਵੇਗਾ ਤੇ ਇਹ ਤਿੰਨ ਰਾਸ਼ੀਆਂ ਹੋ ਜਾਣਗੀਆਂ ਕਰੋੜਪਤੀ। ਜੀ ਹਾਂ ਸਾਧ ਸੰਗਤ ਜੀ, ਅਜਿਹਾ ਭਗਵਾਨ ਸ਼ਨੀ ਦੇਵ ਦੀ ਅਪਾਰ ਕਿਰਪਾ ਦੇ ਨਾਲ ਹੋਣ ਵਾਲਾ ਹੈ, ਕਿਉਂਕਿ ਸ਼ਨੀ ਦੇਵ ਤੁਹਾਡੇ ਵੱਲੋਂ ਦਿੱਤੀ ਗਈ ਭਗਤੀ ਤੇ ਦਾਨ ਪੁੰਨ ਤੋਂ ਬੇਹੱਦ ਪ੍ਰਸੰਨ ਹੋ ਚੁੱਕੇ ਹਨ, ਜਿਸ ਕਰਕੇ ਹੁਣ ਤੁਹਾਡੀ ਗਰੀਬੀ ਅਮੀਰੀ ਦੇ ਵਿੱਚ ਬਦਲਣ ਵਾਲੀ ਏ ਤੇ ਤੁਸੀਂ ਆਉਣ ਵਾਲੇ ਗਿਆਰਾਂ ਤਰੀਕ ਨੂੰ ਸ਼ਨੀਵਾਰ ਤੋਂ ਪਹਿਲਾਂ ਪਹਿਲਾਂ ਕਰੋੜਪਤੀ ਹੋ ਸਕਦੇ ਹੋ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਹ ਵੱਡੀ ਭਵਿੱਖਬਾਣੀ ਬਾਬਾ ਬੇਗਾ ਦੇ ਵੱਲੋਂ ਕੀਤੀ ਗਈ ਏ ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਵੱਲੋਂ ਅੱਜ ਕੀਤੀ ਗਈ ਇਹ ਕੋਈ ਵੀ ਭਵਿੱਖਬਾਣੀ ਝੂਠੀ ਸਾਬਤ ਨਹੀਂ ਹੋਈ। ਇਸ ਲਈ ਤੁਸੀਂ ਧਿਆਨ ਦੇ ਨਾਲ ਸੁਣਿਓ ਕਿ ਕਿਹੜੀਆਂ ਉਹ ਰਾਸ਼ੀਆਂ ਨੇ ਜਿਨ੍ਹਾਂ ਦੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਗਿਆਰਾਂ ਤਰੀਕ ਨੂੰ ਸ਼ਨੀਵਾਰ ਵਾਲੇ ਦਿਨ ਸਾਰੀਆਂ ਦੂਰ ਹੋ ਜਾਣਗੀਆਂ।
ਇਸ ਦੇ ਨਾਲ ਨਾਲ ਸਾਧ ਸੰਗਤ ਜੀ, ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਆਉਣ ਵਾਲਾ ਸ਼ਨੀਵਾਰ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸ਼ੁਭ ਰਹੇਗਾ, ਕਿਉਂਕਿ ਤੁਹਾਡੇ ਪਰਿਵਾਰਿਕ ਮੈਂਬਰਾਂ ਦੇ ਸਭ ਦੁੱਖ ਕਸ਼ਟ ਦੂਰ ਹੋ ਜਾਣਗੇ ਤੇ ਆਰਥਿਕ ਤੰਗੀ ਦਾ ਸਾਹਮਣਾ ਤੁਹਾਨੂੰ ਇਹਨਾਂ ਦਿਨਾਂ ਦੇ ਵਿੱਚ ਬਿਲਕੁਲ ਵੀ ਨਹੀਂ ਕਰਨਾ ਪਵੇਗਾ ਤੇ ਘਰ ਦੇ ਵਿੱਚ ਪੈਸੇ ਦੀ ਪਾਣੀ ਦੀ ਤਰ੍ਹਾਂ ਵਰਖਾ ਵੀ ਹੋ ਸਕਦੀ ਹੈ। ਤੇ ਆਓ ਸਾਧ ਸੰਗਤ ਜੀ, ਹੁਣ ਜਾਣਦੇ ਹਾਂ ਕਿ ਉਹ ਕਿਹੜੀਆਂ ਰਾਸ਼ੀਆਂ ਹਨ ਜਿਹੜੀਆਂ ਆਉਣ ਵਾਲੇ ਗਿਆਰਾਂ ਤਰੀਕ ਨੂੰ ਸ਼ਨੀਵਾਰ ਤੋਂ ਪਹਿਲਾਂ ਕਰੋੜਪਤੀ ਹੋ ਸਕਦੀਆਂ ਹਨ। ਸਭ ਤੋਂ ਪਹਿਲੀ ਰਾਸ਼ੀ ਕੁੰਭ ਰਾਸ਼ੀ। ਇਹਨਾਂ ਰਾਸ਼ੀ ਵਾਲੇ ਜਾਤਕਾਂ ਨੂੰ ਦੱਸ ਦਿੰਨੇ ਹਾਂ ਕਿ ਇੱਕ ਸੌ ਇੱਕ ਸਾਲ ਪਹਿਲਾਂ ਬਾਬਾ ਬੇਗਾ ਨੇ ਇਹ ਵੱਡੀ ਭਵਿੱਖਬਾਣੀ ਕਰ ਦਿੱਤੀ ਸੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਗਿਆਰਾਂ ਤਰੀਕ ਨੂੰ ਆਉਣ ਵਾਲਾ ਸ਼ਨੀਵਾਰ ਕੁੰਭ ਰਾਸ਼ੀ ਵਾਲਿਆਂ ਦੇ ਲਈ ਬੇਹੱਦ ਸ਼ੁਭ ਰਹੇਗਾ, ਕਿਉਂਕਿ ਇਹਨਾਂ ਦੇ ਉੱਪਰ ਭਗਵਾਨ ਸ਼ਨੀ ਦੇਵ ਦੀ ਅਪਾਰ ਕਿਰਪਾ ਦ੍ਰਿਸ਼ਟੀ ਬਣੀ ਰਹੇਗੀ। ਜਿਨ੍ਹਾਂ ਲੋਕਾਂ ਦੇ ਨਾਲ ਇਹਨਾਂ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਰਿਸ਼ਤਾ ਟੁੱਟ ਚੁੱਕਿਆ ਹੈ, ਤਾਂ ਉਹ ਲੋਕ ਇਹਨਾਂ ਦੇ ਨਾਲ ਦੁਬਾਰਾ ਜੁੜਨਗੇ। ਦੋ ਹਜ਼ਾਰ ਪੱਚੀ ਦਾ ਸਾਲ ਇਹਨਾਂ ਦੇ ਲਈ ਸ਼ੁਭ ਰਹੇਗਾ। ਇਹ ਕੁੰਭ ਰਾਸ਼ੀ ਵਾਲੇ ਜਾਤਕ ਬਹੁਤ ਹੀ ਲੰਬੇ ਸਮੇਂ ਤੋਂ ਸ਼ਨੀ ਦੇਵ ਦੇ ਨਾਮ ਉੱਤੇ ਕੁਝ ਨਾ ਕੁਝ ਦਾਨ ਹਮੇਸ਼ਾ ਕਰਦੇ ਆ ਰਹੇ ਹਨ, ਜਿਸ ਕਰਕੇ ਸ਼ਨੀ ਦੇਵ ਇਹਨਾਂ ਤੋਂ ਖੁਸ਼ ਹੋ ਕੇ ਇਹਨਾਂ ਨੂੰ ਦੇਣ ਵਾਲੇ ਹਨ ਵੱਡੇ ਵੱਡੇ ਵਰਦਾਨ, ਜਿਨ੍ਹਾਂ ਦੇ ਨਾਲ ਸਾਧ ਸੰਗਤ ਜੀ ਇਹਨਾਂ ਦੀ ਕਿਸਮਤ ਪੂਰੀ ਤਰ੍ਹਾਂ ਪਲਟ ਜਾਵੇਗੀ। ਇਹਨਾਂ ਦੇ ਸਭ ਤੋਂ ਛੋਟੇ ਪੁੱਤਰ ਜਾਂ ਫਿਰ ਸਭ ਤੋਂ ਛੋਟੀ ਬੇਟੀ ਨੂੰ ਸਰਕਾਰੀ ਬੈਂਕ ਮੈਨੇਜਰ ਦੀ ਜੌਬ ਆਉਣ ਵਾਲੇ ਸ਼ਨੀਵਾਰ ਤੋਂ ਪਹਿਲਾਂ ਪਹਿਲਾਂ ਪ੍ਰਾਪਤ ਹੋ ਸਕਦੀ ਹੈ, ਜਿਸ ਦੇ ਨਾਲ ਸਾਧ ਸੰਗਤ ਜੀ ਘਰ ਦੇ ਵਿੱਚ ਪੈਸੇ ਦੀ ਪਾਣੀ ਦੀ ਤਰ੍ਹਾਂ ਵਰਖਾ ਹੋ ਜਾਵੇਗੀ ਤੇ ਇਹਨਾਂ ਦੀ ਜਨਮਾਂ ਜਨਮਾਂ ਦੀ ਗਰੀਬੀ ਜੜ੍ਹ ਤੋਂ ਖਤਮ ਹੋ ਜਾਵੇਗੀ। ਤੇ ਇਸ ਤੋਂ ਇਲਾਵਾ ਇਹਨਾਂ ਦੇ ਲਈ ਤੀਰਥ ਯਾਤਰਾ ਕਰਨਾ ਸ਼ੁਭ ਦੱਸਿਆ ਗਿਆ ਹੈ। ਤੇ ਇਸ ਦੇ ਨਾਲ ਹੀ ਸ਼ਨੀਵਾਰ ਦੇ ਦਿਨ ਕਾਲੇ ਰੰਗ ਦੇ ਕੱਪੜੇ ਤੇ ਜੁੱਤੇ ਪਾਉਣਾ ਇਹਨਾਂ ਦੇ ਲਈ ਸ਼ੁਭ ਮੰਨਿਆ ਗਿਆ ਹੈ, ਕਿਉਂਕਿ ਇਹਨਾਂ ਨੂੰ ਸ਼ਨੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਤੁਲਾ ਰਾਸ਼ੀ, ਇੱਕ ਸਾਲ ਪਹਿਲਾਂ ਬਾਬਾ ਬੇਗਾ ਦੇ ਵੱਲੋਂ ਇਹ ਵੱਡੀ ਭਵਿੱਖਬਾਣੀ ਕੀਤੀ ਗਈ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਆਉਣ ਵਾਲਾ ਗਿਆਰਾਂ ਤਰੀਕ ਨੂੰ ਸ਼ਨੀਵਾਰ ਦਾ ਦਿਨ ਇਹਨਾਂ ਦੇ ਲਈ ਦੋ ਵੱਡੀਆਂ ਖੁਸ਼ਖਬਰੀਆਂ ਲੈ ਕੇ ਆ ਸਕਦਾ ਹੈ ਤੇ ਜਿਸ ਦੇ ਨਾਲ ਸਾਧ ਸੰਗਤ ਜੀ ਇਹਨਾਂ ਦੀ ਕਿਸਮਤ ਪੂਰੀ ਤਰ੍ਹਾਂ ਪਲਟ ਜਾਵੇਗੀ ਤੇ ਇਹਨਾਂ ਦੇ ਘਰ ਵਿੱਚ ਪੈਸੇ ਸੰਬੰਧੀ ਕੋਈ ਵੀ ਪਰੇਸ਼ਾਨੀ ਨਹੀਂ ਆਵੇਗੀ। ਹਾਂਜੀ ਸਾਧ ਸੰਗਤ ਜੀ, ਇਹਨਾਂ ਦੇ ਬੱਚਿਆਂ ਨੂੰ ਵਿਦੇਸ਼ ਵਿੱਚ ਸਰਕਾਰੀ ਜੌਬ ਹਾਸਲ ਹੋਵੇਗੀ, ਜਿਸ ਨਾਲ ਇਹਨਾਂ ਦੇ ਘਰ ਦੇ ਵਿੱਚ ਬੇਸ਼ੁਮਾਰ ਪੈਸਾ ਆਵੇਗਾ। ਜੇਕਰ ਇਹਨਾਂ ਨੇ ਆਪਣਾ ਜੀਵਨ ਦੋ ਹਜ਼ਾਰ ਚੌਵੀ ਦੇ ਵਿੱਚ ਗਰੀਬੀ ਦੇ ਵਿੱਚ ਬਤੀਤ ਕੀਤਾ ਹੈ, ਤਾਂ ਸਾਧ ਸੰਗਤ ਜੀ ਦੋ ਹਜ਼ਾਰ ਪੱਚੀ ਦੇ ਵਿੱਚ ਆਉਣ ਵਾਲੇ ਸ਼ਨੀਵਾਰ ਤੋਂ ਇਹਨਾਂ ਦਾ ਸਮਾਂ ਬਹੁਤ ਹੀ ਜ਼ਿਆਦਾ ਸ਼ੁਭ ਰਹਿਣ ਵਾਲਾ ਹੈ। ਇਸ ਤੋਂ ਇਲਾਵਾ ਇਹਨਾਂ ਦੇ ਵਪਾਰ ਕੰਮਾਂ ਦੇ ਵਿੱਚ ਲਾਭ ਹੋਵੇਗਾ, ਜਿਸ ਨਾਲ ਘਰ ਦੇ ਵਿੱਚ ਧਨ ਦੀ ਪ੍ਰਾਪਤੀ ਹੋਵੇਗੀ। ਬਣਦੇ ਹੋਏ ਕੰਮਾਂ ਦੇ ਵਿੱਚੋਂ ਰੁਕਾਵਟਾਂ ਵੀ ਸਮਾਪਤ ਹੋਣ ਵਾਲੀਆਂ ਹਨ, ਜਿਸ ਦੇ ਨਾਲ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਰਹੇਗਾ ਤੇ ਸ਼ਨੀ ਦੇਵ ਦਾ ਆਸ਼ੀਰਵਾਦ ਇਹਨਾਂ ਨੂੰ ਬਣਾਈ ਰੱਖਣ ਦੇ ਲਈ ਸ਼ਨੀਵਾਰ ਦੇ ਦਿਨ ਸਰ੍ਹੋਂ ਦਾ ਤੇਲ ਗਰੀਬਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਦਾਨ ਜ਼ਰੂਰ ਕਰਨਾ ਚਾਹੀਦਾ ਹੈ। ਇਹ ਸਨ ਸਾਧ ਸੰਗਤ ਜੀ ਦੋ ਰਾਸ਼ੀਆਂ ਤੇ ਤੀਸਰੀ ਰਾਸ਼ੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਿੰਨੇ ਹਾਂ ਕਿ ਬਾਬਾ ਬੇਗਾ ਦੇ ਦੁਆਰਾ ਇੱਕ ਸੌ ਇੱਕ ਸਾਲ ਪਹਿਲਾਂ ਇਹ ਵੱਡੀ ਭਵਿੱਖਬਾਣੀ ਕੀਤੀ ਗਈ ਸੀ ਕਿ ਗਿਆਰਾਂ ਤਰੀਕ ਨੂੰ ਆਉਣ ਵਾਲਾ ਸ਼ਨੀਵਾਰ ਦਾ ਸਮਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਅਨੁਕੂਲ ਸਿੱਧ ਹੋ ਸਕਦਾ ਹੈ ਤੇ ਗਿਆਰਾਂ ਤੋਂ ਪਹਿਲਾਂ ਗਿਆਰਾਂ ਤਰੀਕ ਤੋਂ ਪਹਿਲਾਂ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੂੰ ਰੁਜ਼ਗਾਰ ਮਿਲ ਸਕਦਾ ਹੈ, ਜਿਸ ਦੇ ਨਾਲ ਤੁਹਾਨੂੰ ਗਰੀਬੀ ਦੂਰ ਕਰਨ ਦੇ ਵਿੱਚ ਸਹਾਰਾ ਵੀ ਮਿਲੇਗਾ ਤੇ ਘਰ ਦੇ ਵਿੱਚ ਬੇਸ਼ੁਮਾਰ ਪੈਸਾ ਵੀ ਦਾਖਲ ਹੋਣ ਵਾਲਾ ਹੈ ਤੇ ਬੱਚੇ ਆਪਣੇ ਮਾਤਾ-ਪਿਤਾ ਦਾ ਨਾਮ ਰੋਸ਼ਨ ਕਰਨ ਵਾਲੇ ਹਨ। ਇਹ ਸਭ ਸ਼ਨੀ ਦੇਵ ਦੀ ਅਪਾਰ ਕਿਰਪਾ ਦੇ ਨਾਲ ਹੀ ਹੋਣ ਵਾਲਾ ਹੈ। ਜੇਕਰ ਤੁਸੀਂ ਸ਼ਨੀ ਦੇਵ ਦੇ ਨਾਮ ਉੱਤੇ ਕੁਝ ਨਾ ਕੁਝ ਦਾਨ ਕਰਦੇ ਰਹਿੰਦੇ ਹੋ ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਤਰੱਕੀ ਪਾਉਣ ਤੋਂ ਕੋਈ ਵੀ ਨਹੀਂ ਰੋਕ ਪਾਵੇਗਾ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੇਕਰ ਤੁਸੀਂ ਸ਼ਨੀਵਾਰ ਦੇ ਦਿਨ ਨੂੰ ਤੁਸੀਂ ਪੁੰਨਦਾਨ ਦਾ ਕੰਮ ਕਰਦੇ ਹੋ, ਤੁਹਾਡੇ ਘਰ ਦੇ ਵਿੱਚ ਕੁਝ ਕੱਪੜੇ ਜੋ ਤੁਹਾਡੀ ਵਰਤੋਂ ਦੇ ਵਿੱਚ ਨਹੀਂ ਆਉਂਦੇ ਪਰ ਉਹ ਕੁਝ ਸਮਾਂ ਯੂਜ਼ ਹੋ ਸਕਦੇ ਹਨ ਤੇ ਉਹਨਾਂ ਨੂੰ ਤੁਸੀਂ ਦਾਨ ਦੇ ਤੌਰ ਤੇ ਉਹਨਾਂ ਬੱਚਿਆਂ ਨੂੰ ਜਾਂ ਉਹਨਾਂ ਪਰਿਵਾਰਾਂ ਨੂੰ ਤੁਸੀਂ ਦੇ ਸਕਦੇ ਹੋ।
ਜੋ ਅੱਜ ਕੱਲ੍ਹ ਦੇ ਠੰਡ ਦੇ ਸਮੇਂ ਦੇ ਵਿੱਚ ਆਪ ਖੁਦ ਲੈ ਕੇ ਨਹੀਂ ਪਾ ਸਕਦੇ। ਸੋ ਜਿਸ ਤਰ੍ਹਾਂ ਦਾ ਵੀ ਤੁਸੀਂ ਪੁੰਨਦਾਨ ਕਰ ਸਕਦੇ ਹੋ, ਤੁਸੀਂ ਜ਼ਰੂਰ ਕਰਿਆ ਕਰੋ। ਸੋ ਜੋ ਵੀ ਅਸੀਂ ਪੁੰਨਦਾਨ ਕਰਦੇ ਹਾਂ, ਉਸ ਦਾ ਜੋ ਫਲ ਏ ਸਾਨੂੰ ਵੱਧ ਕੇ ਮਿਲਦਾ ਏ। ਇਸ ਕਰਕੇ ਸਾਨੂੰ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਦਸਵੰਧ ਦੇ ਤੌਰ ਤੇ ਸਾਨੂੰ ਜ਼ਰੂਰ ਪੁੰਨਦਾਨ ਕਰਨਾ ਚਾਹੀਦਾ ਹੈ। ਤੇ ਸ਼ਨੀਵਾਰ ਵਾਲੇ ਦਿਨ ਤੁਸੀਂ ਮਾਤਾ ਕਾਲੀ ਦੇ ਮੰਦਰ ਦੇ ਵਿੱਚ ਹੋ ਸਕੇ ਤਾਂ ਤੁਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਜ਼ਰੂਰ ਜਗਾ ਕੇ ਆਇਆ ਕਰੋ ਤੇ ਤੁਸੀਂ ਆਪਣੇ ਘਰ ਦੀ ਸੁੱਖ ਸ਼ਾਂਤੀ ਦੇ ਲਈ ਅਰਦਾਸ ਵੀ ਕਰਿਆ ਕਰੋ ਤੇ ਹਰ ਰੋਜ਼ ਆਪਣੇ ਘਰ ਦੇ ਵਿੱਚ ਪਾਠ ਕਰਿਆ ਕਰੋ। ਤੁਸੀਂ ਜ਼ਿਆਦਾ ਪਾਠ ਨਹੀਂ ਕਰ ਸਕਦੇ, ਜਿਵੇਂ ਪੰਜ ਬਾਣੀਆਂ ਜਾਂ ਫਿਰ ਰਹਿਰਾਸ ਸਾਹਿਬ ਦਾ ਪਾਠ, ਚੌਪਈ ਸਾਹਿਬ ਜਾਂ ਜਪਜੀ ਸਾਹਿਬ ਦੇ ਪੰਜ ਪਾਠ ਜ਼ਰੂਰ ਕਰਿਆ ਕਰੋ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਸਾਰਿਆਂ ਤੇ ਹੀ ਮਿਹਰ ਭਰਿਆ ਹੱਥ ਰੱਖਣਗੇ। ਤੇ ਜਿਹੜੇ ਭੈਣ ਭਰਾ ਕਹਿੰਦੇ ਆ ਕਿ ਸਾਡੇ ਪਾਠ ਪੂਜਾ ਕਰਦੇ ਸਮੇਂ ਵੀ ਸਾਡੇ ਘਰ ਦੇ ਵਿੱਚੋਂ ਗਰੀਬੀ ਤੇ ਕੰਗਾਲੀ ਦੂਰ ਨਹੀਂ ਹੁੰਦੀ, ਉਹ ਇਹ ਕੁਝ ਗਲਤੀਆਂ ਨੇ ਜੋ ਕਰ ਰਹੇ ਨੇ ਜਾਣੇ ਅਣਜਾਣੇ ਦੇ ਵਿੱਚ, ਇਹਨਾਂ ਗਲਤੀਆਂ ਨੂੰ ਕਰਨਾ ਬੰਦ ਕਰ ਦਿਓ ਤੇ ਤੁਹਾਡੀਆਂ ਜਿੰਨੀਆਂ ਵੀ ਪ੍ਰੋਬਲਮ ਮੁਸ਼ਕਲਾਂ ਹੋਣਗੀਆਂ ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ, ਜਿਸ ਦੇ ਨਾਲ ਕਦੇ ਵੀ ਤੁਹਾਡੇ ਘਰ ਦੇ ਵਿੱਚ ਧਨ ਦੀ ਕਮੀ ਨਹੀਂ ਆਵੇਗੀ, ਨਾ ਹੀ ਤੁਹਾਡੇ ਘਰ ਦੇ ਵਿੱਚ ਗਰੀਬੀ ਆਵੇਗੀ, ਨਾ ਤੁਹਾਨੂੰ ਗਰੀਬੀ ਦਾ ਸਾਹਮਣਾ ਕਰਨਾ ਪਵੇਗਾ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚੋਂ ਲੜਾਈ ਕਲੇਸ਼ ਏ ਉਹ ਵੀ ਦੂਰ ਰਹੇਗਾ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਸਾਧ ਸੰਗਤ ਜੀ। ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ, ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ। ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਸਾਧ ਸੰਗਤ ਜੀ, ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ, ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ, ਤਾਂ ਜੋ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਤੇ ਬੇਅੰਤ ਕਿਰਪਾ ਬਣੀ ਰਹੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।